ਖਬਰ ਆ ਰਹੀ ਹੈ, ਭਾਜਪਾ ਦੇ ਵੱਡੇ ਆਗੂ ਦੇ ਬੇਟੇ ਦੇ ਉੱਤੇ ਹਮਲਾ ਕਰ ਦਿੱਤਾ ਗਿਆ, ਜਾਨਲੇਵਾ ਹਮਲਾ ਕੀਤਾ ਗਿਆ। ਦੱਸ ਦਈਏ ਕਿ ਬੇਸਬਾਲ ਦੇ ਨਾਲ ਸਿਰ ਦੇ ਉੱਤੇ ਕਈ ਵਾਰ ਕੀਤੇ ਗਏ ਨੇ, ਜਿਸ ਤੋਂ ਬਾਅਦ ਭਾਜਪਾ ਆਗੂ ਖੁਦ ਆਪਣੇ ਬੇਟੇ ਨੂੰ ਹਸਪਤਾਲ ਲੈ ਕੇ ਪਹੁੰਚੇ ਔਰ ਉਸ ਤੋਂ ਬਾਅਦ ਉਹਦਾ ਉੱਥੇ ਇਲਾਜ ਕਰਵਾਇਆ ਗਿਆ। ਤਾਂ ਦੋ ਗੱਡੀਆਂ ਦੇ ਵੱਲੋਂ ਪਿੱਛਾ ਕੀਤਾ ਜਾਂਦਾ ਹੈ, ਪਹਿਲਾਂ ਲੜਕੇ ਦਾ, ਉਸ ਨੂੰ ਘੇਰ ਲਿਆ ਜਾਂਦਾ ਹੈ ਔਰ ਘੇਰਾ ਪਾ ਕੇ ਹਮਲਾ ਕੀਤਾ ਜਾਂਦਾ ਹੈ। ਦੱਸ ਦਈਏ ਕਿ ਮਾਮਲਾ ਹਰਿਆਣਾ ਦਾ ਹੈ। ਹਰਿਆਣਾ ਦੇ ਵੱਡੇ ਭਾਜਪਾ ਆਗੂ ਓਪੀ ਧਨਖੜ, ਜੋ ਕਿ ਸੂਬਾ ਪ੍ਰਧਾਨ ਵੀ ਰਹਿ ਚੁੱਕੇ ਨੇ, ਤਾਂ ਉਹਨਾਂ ਦੇ ਬੇਟੇ ਦੇ ਉੱਤੇ ਹਮਲਾ ਹੋਇਆ ਹੈ। ਔਰ ਬੇਟੇ ਦਾ ਨਾਮ ਜੇਕਰ ਤੁਹਾਨੂੰ ਦੱਸੀਏ ਤਾਂ ਓਪੀ ਧਨਖੜ ਦੇ ਬੇਟੇ ਆਸ਼ੂਤੋਸ਼ ਧਨਖੜ ਦੇ ਉੱਤੇ ਹਮਲਾ ਹੋਇਆ ਹੈ। ਤਾਂ ਬੇਹੱਦ ਬੜੀ ਬੇਰਹਿਮੀ ਦੇ ਨਾਲ ਇਹ ਹਮਲਾ ਕੀਤਾ ਗਿਆ। ਤਕਰੀਬਨ ਅੱਧਾ ਦਰਜਨ ਮੁੰਡਿਆਂ ਦੇ ਵੱਲੋਂ ਘੇਰ ਕੇ ਕੁੱਟਮਾਰ ਕੀਤੀ ਗਈ ਹੈ ਔਰ ਸਿਰ ਦੇ ਉੱਤੇ ਵਾਰ ਕੀਤੇ ਗਏ ਨੇ। ਦੋ ਕਾਰਾਂ ਦੇ ਵਿੱਚ ਸਵਾਰ ਹੋ ਕੇ ਮੁੰਡੇ ਆਉਂਦੇ ਨੇ ਔਰ ਇਹਨਾਂ ਦੇ ਵੱਲੋਂ ਆਸ਼ੂਤੋਸ਼ ਨੂੰ ਘੇਰ ਲਿਆ ਜਾਂਦਾ। ਉਸ ਦੀ ਗੱਡੀ ਜਦੋਂ ਉਹ ਜਾ ਰਿਹਾ ਹੁੰਦਾ ਤਾਂ ਰਸਤੇ ਦੇ ਵਿੱਚ ਉਸ ਦੀ ਗੱਡੀ ਘੇਰੀ ਜਾਂਦੀ ਹੈ ਔਰ ਦੋਹਾਂ ਗੱਡੀਆਂ ਦੇ ਵਿੱਚੋਂ ਨਿਕਲ ਕੇ ਜੋ ਮੁੰਡੇ ਨੇ ਬੇਸਬਾਲ ਬੈਟ ਦੇ ਨਾਲ ਆਸ਼ੂਤੋਸ਼ ਦੇ ਸਿਰ ਦੇ ਉੱਤੇ ਕਈ ਵਾਰ ਕਰਦੇ ਨੇ ਤੇ ਉੱਥੋਂ ਫਰਾਰ ਹੋ ਜਾਂਦੇ ਨੇ। ਆਸ਼ੂਤੋਸ਼ ਦੇ ਵੱਲੋਂ ਖੁਦ ਜਾਣਕਾਰੀ ਇਸ ਦੀ ਆਪਣੇ ਪਰਿਵਾਰ ਵਾਲਿਆਂ ਨੂੰ ਦਿੱਤੀ ਜਾਂਦੀ ਹੈ ਔਰ ਜਦੋਂ ਮੌਕੇ ਦੇ ਉੱਤੇ ਓਪੀ ਧਨਖੜ ਪਹੁੰਚਦੇ ਨੇ ਤਾਂ ਉਹਨਾਂ ਦੇ ਵੱਲੋਂ ਆਪਣੇ ਬੇਟੇ ਨੂੰ ਪੰਚਕੂਲਾ ਦੇ ਸੈਕਟਰ ਛੇ ਦੇ ਵਿੱਚ ਜਨਰਲ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ। ਉੱਥੇ ਤਕਰੀਬਨ ਡੇਢ ਘੰਟਾ ਆਪਣੇ ਬੇਟੇ ਦੇ ਨਾਲ ਰਹਿੰਦੇ ਨੇ ਔਰ ਇਸ ਦੌਰਾਨ ਉਹਨਾਂ ਦੇ ਬੇਟੇ ਦੇ ਸਿਰ ਦਾ ਸਿਟੀ ਸਕੈਨ ਸਕੈਨ ਕਰਾਇਆ ਜਾਂਦਾ ਔਰ ਐਕਸ-ਰੇ ਵੀ ਕੀਤਾ ਜਾਂਦਾ। ਫਿਲਹਾਲ ਹਾਲਤ ਨਾਜ਼ੁਕ ਬਣੀ ਹੋਈ ਹੈ ਉਹਨਾਂ ਦੇ ਬੇਟੇ ਦੀ ਔਰ ਦੱਸਿਆ ਜਾ ਰਿਹਾ ਹੈ ਕਿ ਜਿਨ੍ਹਾਂ ਮੁੰਡਿਆਂ ਦੇ ਵੱਲੋਂ ਇਹ ਹਮਲਾ ਕੀਤਾ ਗਿਆ ਤੇ ਉਹਨਾਂ ਦੀ ਵੀ ਹੁਣ ਭਾਲ ਪੁਲਿਸ ਦੇ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਜਦੋਂ ਮੌਕੇ ਦੇ ਉੱਤੇ ਭੀੜ ਜਮ੍ਹਾਂ ਹੋ ਜਾਂਦੀ ਹੈ ਤਾਂ ਉਸ ਨੂੰ ਦੇਖ ਕੇ ਆਰੋਪੀ ਉੱਥੋਂ ਭੱਜਦੇ ਨੇ, ਨਹੀਂ ਤਾਂ ਉਹਨਾਂ ਦੇ ਵੱਲੋਂ ਜੋ ਪੂਰਾ ਇਰਾਦਾ ਕੀਤਾ ਗਿਆ ਸੀ ਤਾਂ ਇੱਕ ਤਰੀਕੇ ਦੇ ਨਾਲ ਇਹੀ ਸੀ ਕਿ ਆਸ਼ੂਤੋਸ਼ ਦੇ ਉੱਤੇ ਜ਼ਿਆਦਾ ਤੋਂ ਜ਼ਿਆਦਾ ਵਾਰ ਕੀਤੇ ਜਾਣ ਔਰ ਉਸ ਨੂੰ ਮਾਰ ਮੁਕਾਉਣ ਦੀ ਫਰਾਕ ਦੇ ਵਿੱਚ ਇਹ ਲੱਗਦੇ ਸੀ। ਤਾਂ ਬੜੀ ਬੇਰਹਿਮੀ ਦੇ ਨਾਲ ਇਹ ਹਮਲਾ ਕੀਤਾ ਗਿਆ। ਭਾਜਪਾ ਆਗੂ ਓਪੀ ਧਨਖੜ ਦਾ ਮੁੰਡਾ ਆਸ਼ੂਤੋਸ਼, ਜਿਸ ਦੇ ਨਾਲ ਕੁੱਟਮਾਰ ਕੀਤੀ ਗਈ ਹੈ। ਦੋ ਗੱਡੀਆਂ ਦੇ ਵਿੱਚ ਬੈਠ ਕੇ ਮੁਲਜ਼ਮ ਆਉਂਦੇ ਨੇ ਔਰ ਉਹਨਾਂ ਦੇ ਵੱਲੋਂ ਜੋ ਇਹ ਪੂਰੀ ਘਟਨਾ ਹੈ ਉਸ ਨੂੰ ਅੰਜਾਮ ਦਿੱਤਾ ਜਾਂਦਾ ਹੈ। ਤਾਂ ਆਸ਼ੂਤੋਸ਼ ਜਦੋਂ ਸੜਕ ਦੇ ਉੱਤੇ ਜਾ ਰਿਹਾ ਹੁੰਦਾ ਤਾਂ ਸੈਕਟਰ ਬਾਰਾਂ ਏ ਰੈਲੀ ਚੌਂਕ ਦੇ ਵਿੱਚ ਆਪਣੇ ਘਰ ਵੱਲ ਜਾ ਰਿਹਾ ਹੁੰਦਾ ਤੇ ਰਸਤੇ ਦੇ ਵਿੱਚ ਦੋ ਸੌ ਮੀਟਰ ਪਹਿਲਾਂ ਹੀ ਇੱਕ ਗੱਡੀ ਓਵਰਟੇਕ ਕਰਦੀ ਹੈ ਆਸ਼ੂਤੋਸ਼ ਨੂੰ। ਉਸ ਤੋਂ ਬਾਅਦ ਇੱਕ ਗੱਡੀ ਉਹਨਾਂ ਦੇ ਪਿੱਛੇ ਲਗਾ ਦਿੱਤੀ ਜਾਂਦੀ ਹੈ ਔਰ ਦੋਹਾਂ ਗੱਡੀਆਂ ਦੇ ਵਿੱਚੋਂ ਜੋ ਮੁੰਡੇ ਬਾਹਰ ਨਿਕਲਦੇ ਨੇ ਔਰ ਉਹਨਾਂ ਦੇ ਵੱਲੋਂ ਤਾਬੜਤੋੜ ਜੋ ਹਮਲਾ ਆਸ਼ੂਤੋਸ਼ ਦੇ ਉੱਤੇ ਕਰ ਦਿੱਤਾ ਜਾਂਦਾ। ਬੇਸਬਾਲ ਬੈਟ ਉਹਨਾਂ ਦੇ ਹੱਥਾਂ 'ਚ ਹੁੰਦੇ ਨੇ ਔਰ ਇਹਨਾਂ ਬੈਟਾਂ ਦੇ ਨਾਲ ਉਹਨਾਂ ਦੇ ਸਿਰ ਦੇ ਉੱਤੇ ਤਾਬੜਤੋੜ ਵਾਰ ਕੀਤੇ ਜਾਂਦੇ ਨੇ। ਔਰ ਦੱਸਿਆ ਜਾ ਰਿਹਾ ਹੈ ਕਿ ਮਾਮਲਾ ਉੱਥੇ ਵਾਪਰਿਆ ਜਿੱਥੇ ਨਾਕੇਬੰਦੀ ਵਿੱਚ ਪੁਲਿਸ ਦੀਆਂ ਕਈ ਟੀਮਾਂ ਤਾਇਨਾਤ ਹੁੰਦੀਆਂ ਨੇ, ਤਾਂ ਉਹਦੇ ਨੇੜੇ ਹੀ ਇਹ ਪੂਰੀ ਘਟਨਾ ਵਾਪਰਦੀ ਹੈ। ਘਰ ਦੇ ਨੇੜੇ ਦੋ ਸੌ ਮੀਟਰ ਪਹਿਲਾਂ ਇਹ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਜਾਂਦਾ ਔਰ ਕਿਸ ਤਰੀਕੇ ਦੇ ਨਾਲ ਇਹਨਾਂ ਦੇ ਹੌਸਲੇ ਬੁਲੰਦ ਨਜ਼ਰ ਆ ਰਹੇ ਨੇ, ਕਿਉਂਕਿ ਭਾਜਪਾ ਆਗੂ ਦਾ ਮੁੰਡਾ ਜਿਸ ਨੂੰ ਹੱਥ ਪਾਇਆ ਗਿਆ ਨਾ ਬਦਮਾਸ਼ਾਂ ਦੇ ਵੱਲੋਂ। ਔਰ ਤੁਸੀਂ ਕਾਨੂੰਨ ਵਿਵਸਥਾ ਦਾ ਹਾਲ ਦੇਖ ਸਕਦੇ ਹੋ ਹਰਿਆਣਾ ਦੇ ਵਿੱਚ ਕੀ ਹੋ ਚੁੱਕਾ ਹੈ, ਕਿਉਂਕਿ ਭਾਜਪਾ ਆਗੂ ਓਪੀ ਧਨਖੜ ਜਾਣਿਆ ਪਹਿਚਾਣਿਆ ਨਾਮ ਉੱਥੋਂ ਦਾ, ਔਰ ਜਦੋਂ ਉਹਨਾਂ ਦੇ ਪਰਿਵਾਰਕ ਮੈਂਬਰ ਵੀ ਚੱਲਦੇ ਨੇ ਤਾਂ ਸਿਕਿਉਰਿਟੀ ਦੇ ਵਿੱਚ ਚੱਲਦੇ ਨੇ, ਔਰ ਇਸ ਤਰੀਕੇ ਦਾ ਹਮਲਾ ਹੋ ਜਾਣਾ ਉਹਨਾਂ ਦੇ ਬੇਟੇ ਦੇ ਉੱਤੇ ਤਾਂ ਸੁਰੱਖਿਆ ਦੇ ਉੱਤੇ ਵੱਡੇ ਸਵਾਲ ਖੜੇ ਕਰਦਾ ਹੈ ਕਿ ਆਖਿਰ ਕਿਸ ਤਰੀਕੇ ਦੇ ਨਾਲ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਫਿਲਹਾਲ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਕਿ ਆਖਿਰ ਕਿਹਨਾਂ ਦੇ ਲੋਕਾਂ ਦੇ ਵੱਲੋਂ ਇਸ ਪੂਰੀ ਹਮਲੇ ਨੂੰ ਅੰਜਾਮ ਦਿੱਤਾ ਗਿਆ ਔਰ ਪੁਲਿਸ ਦੇ ਵੱਲੋਂ ਸੈਕਟਰ ਚੌਦਾਂ ਤੋਂ ਲੈ ਕੇ ਸ਼ਹਿਰ ਦੇ ਵਿੱਚ ਨਾਕਾਬੰਦੀ ਕਰ ਦਿੱਤੀ ਗਈ ਔਰ ਜੋ ਮੁਲਜ਼ਮ ਨੇ ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਪੁਲਿਸ ਦੇ ਵੱਲੋਂ ਕਰ ਦਿੱਤੀ ਗਈ ਹੈ। ਔਰ ਪੁਲਿਸ ਦੀ ਟੀਮ ਸ਼ਹਿਰ ਵਿੱਚ ਲੱਗੇ ਸੀਸੀਟੀਵੀ ਜੋ ਕੈਮਰੇ ਨੇ ਉਹਨਾਂ ਨੂੰ ਵੀ ਖੰਗਾਲ ਰਹੀ ਹੈ ਤਾਂ ਜੋ ਆਰੋਪੀਆਂ ਦਾ ਪਤਾ ਲੱਗ ਸਕੇ, ਉਹਨਾਂ ਦੀ ਕਾਰ ਨੰਬਰ ਦਾ ਪਤਾ ਲੱਗ ਸਕੇ ਔਰ ਉਹਨਾਂ ਦੇ ਤੱਕ ਪਹੁੰਚਿਆ ਜਾ ਸਕੇ ਕਿ ਆਖਿਰ ਕੌਣ ਸੀ ਉਹ ਮੁੰਡੇ ਜਿਨ੍ਹਾਂ ਦੇ ਵੱਲੋਂ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਹਾਲਾਂਕਿ ਆਸ਼ੂਤੋਸ਼ ਵੀ ਜਦੋਂ ਥੋੜੇ ਸਟੇਬਲ ਹੁੰਦੇ ਨੇ ਤਾਂ ਉਹਨਾਂ ਤੋਂ ਵੀ ਪੁੱਛਗਿੱਛ ਕੀਤੀ ਜਾਵੇਗੀ ਕਿ ਆਖਿਰ ਕਿਹਨਾਂ ਦੇ ਵੱਲੋਂ ਹਮਲਾ ਕੀਤਾ ਗਿਆ, ਕੀ ਤੁਸੀਂ ਉਹਨਾਂ ਨੂੰ ਜਾਣਦੇ ਸੀ, ਕਿ ਤੁਹਾਡੀ ਕਿਸੇ ਤਰੀਕੇ ਦੀ ਕੋਈ ਨਿੱਜੀ ਰੰਜਿਸ਼ ਸੀ। ਤਾਂ ਪੂਰੇ ਮਾਮਲੇ ਦੇ ਉੱਤੇ ਪੁਲਿਸ ਦੇ ਵੱਲੋਂ ਹੁਣ ਨਜ਼ਰ।